ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਇਆ ਤੁਹਾਡੇ ਸਾਹਮਣੇ। 23 ਅਤੇ 24 ਜੂਨ 2025 ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਪੰਜਾਬ ਦੇ ਉੱਪਰ ਹਲਕੀ ਦਰਮਿਆਨੀਆਂ ਬੱਦਲਵਾਈਆਂ ਦਾ ਦੌਰ ਲਗਾਤਾਰ ਜਾਰੀ ਹੈ। ਧੁੱਪ ਤੋਂ ਥੋੜ੍ਹੀ ਜਿਹੀ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ, ਪਰ ਮੀਂਹ ਦੀ ਉਮੀਦ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜਿਸ ਤਰੀਕੇ ਦੀ ਬਣੀ ਹੋਈ ਸੀ, ਉਹ ਥੋੜ੍ਹੀ ਜਿਹੀ ਕਮਜ਼ੋਰ ਪੈਂਦੀ ਦਿਖਾਈ ਦੇ ਰਹੀ ਹੈ। ਪਰ ਇੱਕ ਚੰਗੀ ਗੱਲ ਵੀ ਹੈ ਕਿ ਮੌਨਸੂਨ ਪੰਜਾਬ ਦੀ ਹੱਦ ਦੇ ਨੇੜੇ ਪਹੁੰਚ ਗਿਆ, ਤਾਪਮਾਨ ਦੇ ਵਿੱਚ ਗਿਰਾਵਟ ਆਈ ਹੈ। ਬੇਸ਼ੱਕ ਮੀਂਹ ਕਿਸੇ ਕਿਸੇ ਇਲਾਕੇ ਵਿੱਚ ਬੂੰਦਾਬਾਂਦੀ ਦੇ ਰੂਪ ਵਿੱਚ ਹੋਇਆ, ਪਰ ਗਰਮੀ ਤੋਂ ਰਾਹਤ ਪੰਜਾਬ ਵਾਸੀਆਂ ਨੂੰ ਲਗਾਤਾਰ ਮਿਲ ਰਹੀ ਹੈ। ਪਰ ਕਿਸਾਨ ਕਿਤੇ ਨਾ ਕਿਤੇ ਮੀਂਹ ਦੀ ਉਡੀਕ ਕਰ ਰਹੇ ਨੇ। ਸਾਰੀ ਜਾਣਕਾਰੀ ਸਾਂਝੀ ਕਰਾਂਗੇ 23 ਅਤੇ 24 ਜੂਨ ਦੀ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ, ਬੱਦਲਵਾਈ ਦੇਖੀ ਜਾਵੇ ਤਾਂ ਇੱਕ ਪੱਛਮੀ ਸਿਸਟਮ ਪਾਕਿਸਤਾਨ ਦੇ ਵਿੱਚ ਆਪਣਾ ਦਾਇਰਾ ਵਧਾਉਂਦਾ ਹੋਇਆ ਦਿਖਾਈ ਦੇ ਰਿਹਾ। ਪਿਛਲੇ 2-3 ਘੰਟੇ ਤੋਂ ਇਹ ਸਿਸਟਮ ਹੌਲੀ ਹੌਲੀ ਆਪਣਾ ਦਾਇਰਾ ਵਧਾ ਰਿਹਾ। ਇਹ ਸਿਸਟਮ ਬੇਸ਼ੱਕ ਪਾਕਿਸਤਾਨ ਦੇ ਵਿੱਚ ਹੈ, ਪਰ ਇਸ ਦਾ ਅਸਰ ਪੰਜਾਬ ਦੇ ਵਿੱਚ ਇਹੀ ਹੋਵੇਗਾ ਕਿ ਤਾਪਮਾਨ ਦੇ ਵਿੱਚ ਇਸ ਦੀ ਗਿਰਾਵਟ ਆਉਂਦੀ ਦਿਖਾਈ ਦੇਵੇਗੀ ਹਵਾਵਾਂ ਦੇ ਨਾਲ, ਪਰ ਮੀਂਹ ਦੀ ਉਮੀਦ ਇਸ ਸਿਸਟਮ ਰਾਹੀਂ ਪੰਜਾਬ ਵਿੱਚ ਨਹੀਂ ਕੀਤੀ ਜਾ ਰਹੀ। ਇੱਕ ਸਿਸਟਮ ਹਲਕਾ ਜਿਹਾ ਸਾਨੂੰ ਮਲੋਟ ਤੋਂ ਹੁੰਦਾ ਹੋਇਆ ਤਰਨਤਾਰਨ ਤੋਂ ਪਿੱਛੇ ਸ਼੍ਰੀ ਮੁਕਤਸਰ ਸਾਹਿਬ, ਫਾਜ਼ਿਲਕਾ ਅਤੇ ਮਲੋਟ ਦੇ ਏਰੀਏ ਵਿੱਚ ਦੇਖਣ ਨੂੰ ਮਿਲ ਰਿਹਾ, ਜਿਸ ਦੇ ਨਾਲ 30 ਤੋਂ 40 ਕਿਲੋਮੀਟਰ ਦੀ ਹਲਕੀ ਤੇਜ਼ ਹਵਾ, ਬੂੰਦਾਬਾਂਦੀ ਅਤੇ ਕਿਸੇ ਕਿਸੇ ਇਲਾਕੇ ਵਿੱਚ, ਪਿੰਡ ਸ਼ਹਿਰ ਵਿੱਚ ਮੀਂਹ ਦੇਖਣ ਨੂੰ ਮਿਲ ਸਕਦਾ। ਅਤੇ ਬਾਕੀ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਹਲਕਾ ਬੱਦਲਵਾਈ ਸਾਨੂੰ ਫਤਿਹਗੜ੍ਹ ਸਾਹਿਬ, ਪਟਿਆਲਾ, ਮੋਹਾਲੀ ਅਤੇ ਰੂਪਨਗਰ ਤੋਂ ਥੋੜ੍ਹੀ ਬਹੁਤੀ ਮਲੇਰਕੋਟਲੇ ਤੱਕ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਧੁੱਪ ਇਹਨਾਂ ਇਲਾਕਿਆਂ ਵਿੱਚ ਫਿਲਹਾਲ ਲੇਟ ਹੀ ਨਿਕਲੇਗੀ। ਬੱਦਲਵਾਈ ਦਾ ਦੌਰ ਰਹਿਣ ਕਾਰਨ ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਆਵੇਗੀ। ਇਹਨਾਂ ਇਲਾਕੇ ਵਿੱਚ ਅੱਜ ਮੈਕਸੀਮਮ ਤਾਪਮਾਨ 37 ਤੋਂ 40 ਡਿਗਰੀ ਤੱਕ ਹੀ ਜਾਵੇਗਾ, ਪਰ ਤਾਪਮਾਨ ਦੇ ਵਿੱਚ ਹੁੰਮਸ ਜ਼ਿਆਦਾ ਹੋਣ ਕਾਰਨ ਥੋੜ੍ਹੀ ਬਹੁਤੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਅਗਰ ਗੱਲ ਕੀਤੀ ਜਾਵੇ ਤਾਂ ਸ਼ਾਮ ਦੇ ਵੇਲੇ ਵੀ ਥੋੜ੍ਹੀ ਬਹੁਤੀ ਬੱਦਲਵਾਈ ਪੰਜਾਬ ਵੱਲ ਕੂਚ ਕਰ ਸਕਦੀ ਹੈ, ਜੋ ਹਿਮਾਚਲ ਵੱਲ ਆਵੇਗੀ। ਉਹ ਜਾਣਕਾਰੀ ਤੁਹਾਨੂੰ ਦੁਪਹਿਰ ਦੀ ਵੀਡੀਓ ਵਿੱਚ ਸਾਂਝੀ ਕਰਾਂਗੇ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਏਰੀਏ ਤੋਂ ਬਿਲੋਂਗ ਕਰਦੇ ਹੋ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਮਿਸ ਨਾ ਹੋਵੇ। ਗੱਲ ਕੀਤੀ ਜਾਵੇ ਅਗਰ 24 ਤਰੀਕ ਦੀ, ਤਾਂ 24 ਤਰੀਕ ਨੂੰ ਵੀ ਮੌਸਮ ਜਿਹੜਾ ਹੈ ਉਹ ਥੋੜ੍ਹਾ ਬਹੁਤਾ ਠੀਕ ਠਾਕ ਹੀ ਬਣਿਆ ਰਹੇਗਾ। ਤੜਕੇ ਥੋੜ੍ਹੀ ਜਿਹੀ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ, ਯਾਨੀ ਕਿ 23 ਤਰੀਕ ਰਾਤ ਅਤੇ 24 ਤਰੀਕ ਸਵੇਰ ਦੀ 2 ਤੋਂ 4 ਵਜੇ ਦੇ ਵਿਚਕਾਰ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ, ਅਤੇ ਜਿਸ ਦੇ ਨਾਲ ਤਾਪਮਾਨ ਦੇ ਵਿੱਚ ਹੋਰ ਗਿਰਾਵਟ ਆਉਂਦੀ ਦਿਖਾਈ ਦੇਵੇਗੀ। ਗਿਰਾਵਟ ਆਉਣ ਦੇ ਨਾਲ ਤਾਪਮਾਨ 35 ਡਿਗਰੀ ਤੋਂ ਥੱਲੇ ਬਣਦੇ ਹੋਏ ਦਿਖਾਈ ਦੇਣਗੇ। ਹੁਣ ਬਿਨਾਂ ਕਿਸੇ ਦੇਰੀ ਤੋਂ ਗੱਲ ਕਰਦੇ ਹਾਂ ਮੌਨਸੂਨ ਦੀ ਕਿ ਮੌਨਸੂਨ ਕਿੱਥੇ ਪਹੁੰਚ ਗਏ। ਤਾਂ ਪੰਜਾਬ ਵਾਸੀ ਲਈ ਇੱਕ ਚੰਗੀ ਖਬਰ ਹੈ ਕਿ ਮੌਨਸੂਨ ਪੰਜਾਬ ਦੀ ਹੱਦ ਨੂੰ ਟੱਚ ਕਰ ਚੁੱਕਿਆ ਜੀ। ਪਠਾਨਕੋਟ ਵਾਲੇ ਪਾਸਿਓਂ ਇਹ 22 ਜੂਨ ਨੂੰ ਟੱਚ ਕਰ ਚੁੱਕਿਆ ਹੈ। ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਪੰਜਾਬ ਦੀ ਹੱਦ ਵਿੱਚ ਇਸ ਦੀ ਐਂਟਰੀ 25 ਜੂਨ ਜਾਂ 25 ਜੂਨ ਤੋਂ ਪਹਿਲਾਂ ਹੁੰਦੀ ਦਿਖਾਈ ਦੇ ਰਹੀ ਹੈ। ਤਾਂ ਮੌਨਸੂਨ ਦੀ ਜਿਹੜੀ ਹਵਾਵਾਂ ਨੇ ਉਹ ਪਠਾਨਕੋਟ ਨੂੰ ਟੱਚ ਕਰ ਚੁੱਕੀਆਂ ਨੇ, ਜਿਸ ਦੇ ਨਾਲ ਹੁਣ ਆਉਂਦੇ ਦਿਨਾਂ ਤੱਕ ਯਾਨੀ ਕਿ 2 ਤੋਂ 3 ਦਿਨਾਂ ਤੱਕ ਜਿਹੜੇ ਤੁਹਾਨੂੰ ਅਸੀਂ ਬੈਲਟ ਦੱਸੀ ਹੈ, ਪਠਾਨਕੋਟ, ਹੁਸ਼ਿਆਰਪੁਰ, ਨਵਾਂ ਸ਼ਹਿਰ, ਨੰਗਲ, ਅਨੰਦਪੁਰ ਸਾਹਿਬ, ਰੂਪਨਗਰ, ਇਹਨਾਂ ਵਿੱਚ ਮੀਂਹ ਦੀ ਉਮੀਦ ਕੀਤੀ ਜਾ ਰਹੀ ਹੈ। ਜਿਸ ਤੋਂ ਕਿ ਇੱਕ ਚੰਗੀ ਖਬਰ ਮਿਲ ਰਹੀ ਹੈ ਕਿ ਹਾਂ, ਹੁਣ ਮੀਂਹ ਲਗਾਤਾਰ ਪੰਜਾਬ ਵਿੱਚ ਪੈਂਦੇ ਦਿਖਾਈ ਦੇਣਗੇ। ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਕਿ ਮੌਨਸੂਨ ਵਿੱਚ ਇੱਕ ਹੁਣ ਅਜਿਹਾ ਨਹੀਂ ਹੁੰਦਾ ਕਿ ਇੱਕ ਵਾਰੀ ਮੌਨਸੂਨ ਆ ਗਿਆ ਤਾਂ ਲਗਾਤਾਰ ਮੀਂਹ ਹੋਣਗੇ। ਮੌਨਸੂਨੀ ਹਵਾਵਾਂ ਹੁੰਦੀਆਂ ਨੇ, ਜਿਸ ਦੇ ਨਾਲ ਬੱਦਲਵਾਈ ਦਾ ਇੱਕ ਦੌਰ ਹੁੰਦਾ ਹੈ, ਜਿਹੜਾ ਕਿ ਉਸ ਇਲਾਕੇ ਨੂੰ ਕਵਰ ਕਰਨਾ ਸ਼ੁਰੂ ਕਰ ਦਿੰਦਾ ਹੈ ਅਤੇ ਉਹ ਹੁਣ ਪਠਾਨਕੋਟ ਤੋਂ ਹੁੰਦਾ ਹੌਲੀ ਹੌਲੀ ਪੰਜਾਬ ਨੂੰ ਕਵਰ ਕਰੇਗਾ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਫਾਜ਼ਿਲਕਾ, ਫਿਰੋਜ਼ਪੁਰ, ਮਲੋਟ ਇਹ ਏਰੀਏ ਨੂੰ ਇਹ ਸਭ ਤੋਂ ਬਾਅਦ ਵਿੱਚ ਕਵਰ ਕਰਦਾ। ਕਈ ਮੇਰੇ ਵੀਰ ਕਮੈਂਟ ਦੇ ਵਿੱਚ ਕੁਛ ਉਲਟ ਲਿਖਦੇ ਨੇ ਕਿ ਹਾਂਜੀ, ਤੁਹਾਡੀ ਜਾਣਕਾਰੀ ਗਲਤ ਹੈ ਜਾਂ ਸਾਡੇ ਇਲਾਕੇ ਵਿੱਚ ਬੁਰਾ ਹਾਲ ਹੈ ਮੀਂਹ ਦਾ, ਤੁਹਾਡੇ ਇਲਾਕੇ ਤੁਹਾਡੀ ਜਾਣਕਾਰੀ ਦੇ ਮੁਤਾਬਕ ਮੀਂਹ ਨਹੀਂ ਹੋਇਆ। ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਮੌਨਸੂਨ ਜਿਹੜਾ ਹੈ ਉਹ ਦੁਆਬੇ ਨੂੰ ਕਵਰ ਕਰਦਾ, ਫਿਰ ਮਾਝੇ ਅਤੇ ਸੈਂਟਰਲ ਪੰਜਾਬ ਨੂੰ, ਫਿਰ ਅਖੀਰ ਵਿੱਚ ਮਾਲਵੇ ਨੂੰ ਕਵਰ ਕਰਦਾ ਅਤੇ ਮਾਲਵੇ ਦੀ ਵਾਰੀ ਅਖੀਰ ਵਿੱਚ ਜਿਹੜਾ ਮਲੋਟ ਵਾਲਾ ਏਰੀਆ, ਮੁਕਤਸਰ, ਫਾਜ਼ਿਲਕਾ, ਫਿਰੋਜ਼ਪੁਰ, ਇਹਨਾਂ ਦਾ ਏਰੀਆ ਜਿਹੜਾ ਇਹ ਸਭ ਤੋਂ ਬਾਅਦ ਵਿੱਚ ਵਾਰੀ ਆਉਂਦੀ। 10 ਤੋਂ 15 ਦਿਨ ਲੱਗ ਜਾਂਦੇ ਨੇ ਇਸ ਏਰੀਏ ਨੂੰ ਕਵਰ ਕਰਦੇ ਹੋਏ। ਤਾਂ ਥੋੜ੍ਹਾ ਜਿਹਾ ਸਬਰ ਰੱਖਣਾ ਪਵੇਗਾ ਤੁਹਾਨੂੰ, ਕਿਉਂਕਿ ਅਜਿਹਾ ਨਹੀਂ ਹੈ ਕਿ ਪਹਿਲੀ ਵਾਰੀ ਹੋ ਰਿਹਾ, ਹਰ ਸਾਲ ਇਸੇ ਤਰੀਕੇ ਨਾਲ ਹੁੰਦਾ। ਤੁਹਾਡੇ ਇਲਾਕੇ ਵਿੱਚ ਸਭ ਤੋਂ ਬਾਅਦ ਵਿੱਚ ਮੀਂਹ ਹੁੰਦੇ ਨੇ। ਤਾਂ ਅਜਿਹਾ ਨਹੀਂ, ਤੁਸੀਂ ਆਪਣੇ ਬੱਚੇ, ਆਪਣੇ ਪੁਰਖਿਆਂ ਨੂੰ ਪੁੱਛ ਲਿਓ, ਆਪਣੇ ਬਜ਼ੁਰਗਾਂ ਨੂੰ ਪੁੱਛ ਲਿਓ ਕਿ ਬਾਕੀ ਇਲਾਕੇ ਨਾਲੋਂ ਤੁਹਾਡੇ ਇਲਾਕੇ ਵਿੱਚ ਮੀਂਹ ਕਦੋਂ ਸ਼ੁਰੂ ਹੁੰਦੇ ਨੇ। ਬਾਕੀ ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੀ। ਜਾਣਕਾਰੀ ਚੰਗੀ ਲੱਗੀ ਹੈ ਤਾਂ YouTube ਦੇ ਉੱਪਰ ਚੈਨਲ ਸਬਸਕ੍ਰਾਈਬ ਕਰ ਲਓ, Facebook ਦੇ ਉੱਪਰ ਸਾਡੇ ਪੇਜ ਨੂੰ ਫੋਲੋ ਅਤੇ ਲਾਈਕ ਕਰ ਲਓ, ਤਾਂ ਕਿ ਮੌਸਮ ਦੀ ਜਾਣਕਾਰੀ ਤੁਹਾਨੂੰ ਬਿਨਾਂ ਕਿਸੇ ਰੁਕਾਵਟ ਤੋਂ ਮਿਲਦੀ ਰਹੇ। ਬਣੇ ਰਹੋ ਚੈਨਲ ਦੇ ਉੱਪਰ। ਮਿਲਦੇ ਆ ਦੁਪਹਿਰ ਦੀ ਜਾਣਕਾਰੀ 1:30 ਤੋਂ 2 ਵਜੇ ਦੇ ਵਿੱਚ ਤੇ ਸ਼ਾਮ ਦੀ ਜਾਣਕਾਰੀ 5:30 6 ਵਜੇ ਤੱਕ ਲੈ ਕੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।